ਅਕਸਰ ਰਾਜਨੀਤਿਕ ਪਾਰਟੀਆਂ ਦੇ ਵੱਡੇ ਵੱਡੇ ਆਗੂ ਇਸ ਗੱਲ ਦੀ ਦੁਹਾਈ ਦਿੰਦੇ ਹਨ ਕਿ ਉਹ ਦੇਸ਼ ਭਗਤਾਂ ਦੀ ਬਹੁਤ ਕਦਰ ਕਰਦੇ ਹਨ ਤੇ ਦੇਸ਼ ਭਗਤਾਂ ਦਾ ਦਿਲੋਂ ਸਨਮਾਨ ਕਰਦੇ ਹਨ, ਪਰ ਇਹ ਸਾਰੇ ਖੋਖਲੇ ਵਿਚਾਰ ਉਦੋਂ ਸਾਹਮਣੇ ਆਏ ਜਦੋਂ ਦੇਸ਼ ਦੀ ਆਜ਼ਾਦੀ ਲਈ ਆਪਣੀ ਜ਼ਿੰਦਗੀ ਦੇ ਅਠਾਰਾਂ ਸਾਲ ਜੇਲ੍ਹ ਵਿੱਚ ਗਾਲਣ ਵਾਲੇ ਪੰਜਾਬ ਦੇ ਮਹਾਨ ਸਪੂਤ ਜਥੇਦਾਰ ਹਰਬੰਸ ਸਿੰਘ ਦੀ ਭੋਗ ਮੌਕੇ ਕੋਈ ਵੀ ਵੱਡਾ ਚਿਹਰਾ ਨਹੀਂ ਬੌੜਿਆ। ਇਸ ਮੌਕੇ ਸਿਰਫ ਤਾਂ ਸਿਰਫ ਵੱਡੇ ਚਿਹਰਿਆਂ ਦੀ ਗੱਲ ਕਰਦੇ ਹਾਂ ਤੇ ਐਚ ਐਸ ਫੂਲਕਾ ਸਾਹਿਬ ਤੋਂ ਬਿਨਾਂ ਸਾਰੇ ਹੀ ਅਲੋਪ ਰਹੇ। ਕਿਹਾ ਜਾਂਦਾ ਹੈ ਕਿ ਜਥੇਦਾਰ ਹਰਬੰਸ ਸਿੰਘ, ਜੋ ਕਿ Shiromani Akali Dal ਦੇ ਸੀਨੀਅਰ ਮੀਤ ਪ੍ਰਧਾਨ ਵੀ ਰਹੇ ਅਤੇ ਦਸ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਵੀ ਰਹੇ, ਪਰ ਇੰਨੀ ਵੱਡੀ ਕਾਮਯਾਬੀ ਹੋਣ ਦੇ ਬਾਵਜੂਦ ਵੀ ਕੋਈ Akali dal ਦਾ ਵੱਡਾ ਚਿਹਰਾ ਉਹਨਾਂ ਦੇ ਭੋਗ ਤੇ ਨਹੀਂ ਪਹੁੰਚਿਆ। ਫਿਰ ਵੀ ਕੁਝ ਸਿਆਸੀ, ਰਾਜਨੀਤਿਕ ਅਤੇ ਧਾਰਮਿਕ ਸ਼ਖਸੀਅਤਾਂ ਨੇ ਉਚੇਚੇ ਤੌਰ ਤੇ ਪਹੁੰਚ ਕੇ ਜਥੇਦਾਰ ਹਰਬੰਸ ਸਿੰਘ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ।
ਹਰਬੰਸ ਸਿੰਘ ਜੀ ਮਜੀਠਾ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਸੀ, ਬਹੁਤ ਦੇਣ ਸੀ ਕੌਮ ਨੂੰ ਤੇ ਪੰਜਾਬ ਨੂੰ। ਅੱਜ ਉਹ ਸਵਰਗਵਾਸ ਹੋਏ ਨੇ, ਬਹੁਤ ਵੱਡੀ ਘਾਟ ਹੈ ਜੀ ਕੌਮ ਦੇ ਵਾਸਤੇ ਵੀ ਤੇ ਪੰਜਾਬ ਦੇ ਵਾਸਤੇ ਵੀ। ਇਹੋ ਜਿਹੇ ਜੋ ਸਿਆਣੇ, ਸੁਲਝੇ ਹੋਏ ਤੇ ਦਰਦ ਰੱਖਣ ਵਾਲੇ ਬੰਦੇ ਬਹੁਤ ਘੱਟ ਹੁੰਦੇ ਆ, ਤੇ ਮੈਂ ਅੱਜ ਜਿੱਥੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਦਾ, ਉੱਥੇ ਇਹਨਾਂ ਦਾ ਪਰਿਵਾਰ ਦਾ ਵੀ ਧੰਨਵਾਦ ਕਰਦਾ। ਉਹਨਾਂ ਦੇ ਪੋਤੇ ਨੇ, ਮਨਦੀਪ ਨੇ ਤਾਂ ਸਾਡੀ ਵੀ ਬੜੀ ਮਦਦ ਕੀਤੀ ਹੈ ਜੀ, ਸੋਸ਼ਲ ਮੀਡੀਆ ਪੂਰਾ ਸਾਂਭਿਆ, ਤੇ ਮੈਂ ਇਹਦਾ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਇਸ ਗੱਲ।
ਮਜੀਠਾ ਤੋਂ ਕੈਮਰਾਮੈਨ ਬੂਟਾ ਸਿੰਘ ਦੇ ਨਾਲ ਸੁਖਦੀਪ ਸਿੰਘ, jeeve punjab ਦੇ ਲਈ।